ਸੋਚੇ ਪਾਤਿ ਸੋ ਮਾਇ ਜਨਮ ਜਨਮ ਦੇ ਸਜਾਨ ਸਚਾ ਪਾਤਿ ਸੋ सतम श्रीगुरु साहिब जी सौर महल्ला पंजवाष्टपिया हिकु ओ ਸੇਗੁਰ ਪ੍ਰਸਾਦ ਸਭ ਜਗ ਜਿਣਨ ਹੈ ਉਪਾਇ ਭਾਈ ਕਰਨ ਕਰਨ ਸਮਰੱਥ ਜਿਉ ਪੰਡ ਜੰਸਾ ਜਿਆ ਭਾਈ ਦੇ ਕਰ ਆਪਣੀ ਵਾਤ ਜਗ ਜਿਨਹ ਉਪਾਇ ਭਾਈ ਕారణ ਕਾਰਨ ਸਮਰਾਟ ਜਿਉ ਪਿੰਡ ਜਨ ਸਾਜਿਆ ਭਾਈ ਦੇ ਕਰ ਆਪਣੀ ਵਾਥ ਕੈਨ ਕਹੀਆ ਕਿਉ ਦੇਖਿਆ ਭਾਈ ਕਰਤਾ ਇੱਕ ਅਖਾਤਰ ਗੁਰ ਗੋਵਿੰਦ ਸਲਾਹੀ ਆਪਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪਿਆ ਹਰ ਭਗਵੰਤਾ ਨਾ ਨਾਣੇ ਤੋਂ ਪਰੇ ਪੰਡਾਰ ਤਿਸ ਕੀ ਕੀਮਤ ਨਾ ਸਗੁਰ ਪੂਰਾ ਭੇਟਿਆ ਭਾਈ ਸ਼ਬਦ ਮਿਲਾਵਣ ਹਾਰ ਸੱਜੇ ਚਰਨ ਸ੍ਰੀਆ ਪਾਈ ਭ੍ਰਮ ਭਉ ਹੋਵੇ ਨਾਸ ਮੇਰ ਸੰਤ ਸਭਾ ਮਨ ਮਾਂਜੀਐ ਭਾ ਤੇ ਨਾਮ ਨੇਵਾ ਸੁ ਮਿਟਾ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੇ ਪ੍ਰਗਾਸ ਗੁਰਬਚਨੀ ਸੋਖੇ ਉਪਜਾਈ ਸਭ ਫਲ ਸਤਗੁਰ ਪਾਸ ਮੇਰਾ ਤੇਰਾ ਛੋੜਿਆ ਭਾਈ ਖੋਇਆ ਸਭ ਕੀ ਧੂਰ ਕਾਟ ਕਾਟ ਬ੍ਰਹਮ ਪ੍ਰਸਾਰਿਆ ਭਾਈ ਤੇ ਕ ਸੁਣਾ ਹਜੂਰ ਜਿਤ ਦੇਮ ਵਿਸਰੈ ਪਾਰ ਬ੍ਰਹਮ ਭਾ

ਸਭਾਵੈ ਤਾਂ ਮੇਲ ਲਈ ਭਾਈ ਹਿਰਦੈ ਨਾਮੇਵਾਸ ਗੁਰਮੁਖ ਕਮਲ ਪ੍ਰਗਾਸਿਆ ਪਾਈ ਰਿਦੈ ਹੋਵੈ ਪ੍ਰਗਾਸ ਪ੍ਰਗਟ ਪਾਇਆ ਪ੍ਰਤਾਪ ਤੂੰ ਤਰ ਮ ਭਾਈ ਮੌ ਲੈ ਤਰਤ ਅਕਾਸ਼ ਗੁਰ ਪੂਰੇ ਸੰਤੋਖਿਆ ਭਾਈ ਐਨਸ ਲਗਾ ਪਾਓ ਰਸਨਾ RAM ਰਵ ਸਦਾ ਭਾਈ ਸਾਚਾ ਸਾ ਸਵਾਉ ਕਰਨੀ ਸਣਸਣ ਜੀਵੇ ਆਪਾਈ ਨੇ ਚਲ ਪਾਇਆ ਥਾਉ ਜਿਸ ਪਰ ਦੀਤਨਾ ਆਵਈ ਪਾਈ ਸੋ ਜੀਆ ਦੇ ਨੇ ਥਾਵੇਂ ਥਾਓ ਰਜੀਕ ਸੰਭਾਹੇ ਸਾਸ ਸਾਸ ਪਾਈ ਘੋੜਾ ਜਾ ਕਾ ਨਾਓ ਜਿਸ ਗੁਰ ਸਾਚਾ ਭੇਟਿਐ ਭਾਈ ਪੋਰਾ ਤਿਸ ਕਰਮਾਓ ਤੇਸ ਬੈਨ ਕਾੜੀ ਨਾ ਜੀਵਿਆ ਪਾਈ ਸਰਬ ਕ ਜਨਾ ਪ੍ਰੀਤ ਨਾਲ ਲਗਿਆ ਭਾਈ ਸੇਨੇਤ ਨੇ ਤਮਾਰ ਦੇ ਝੂਰ ਅੰਚਲ ਨਾਲ ਇਤਰਾਇਆ ਭਾਈ ਭਾਉ ਜਨ ਦੁਖ ਸੰਸਾਰ ਕਰ ਕਿਰਪਾ ਨਦਰ शरणागते पालिख काटनहार मन्त्रम शीतल ਜੇ ਕਿਲ ਬੇਖ ਕਾ